ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਗਪ੍ਰੀਤ ਸਿੰਘ ਸਾਡੇ ਨਾਲ ਇੱਕ ਵਾਰ ਫੇਰ ਮੌਜੂਦ ਨੇ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ। Canada ਨੇ ਬਹੁਤ ਕੁਝ ਬਦਲ ਦਿੱਤਾ ਹੈ। ਐਪਲੀਕੇਸ਼ਨਸ ਦੇ ਨੰਬਰ ਦੇ ਉੱਤੇ ਕੈਪ ਹੈ, 5 ਲੱਖ ਤੋਂ ਜ਼ਿਆਦਾ ਹੈ, ਔਰ ਜਿਹੜੇ ਉਹਨਾਂ ਨੇ ਵੀਜ਼ਾ ਦੇਣੇ ਨੇ 4 ਲੱਖ ਤੋਂ ਜ਼ਿਆਦਾ, ਉਹਨਾਂ ਉੱਪਰ ਵੀ ਕੈਪ ਹੈ। ਪ੍ਰੋਵਿੰਸ ਵਾਈਜ਼ ਵੀ ਉਹਨਾਂ ਨੇ ਵੀਜ਼ਾ ਦੇਣੇ ਨੇ। ਇਹਦੇ ਉੱਪਰ ਸਾਡੇ ਵਿਦਿਆਰਥੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ? ਇਹ ਜਿਹੜੇ ਅੰਕੜੇ ਨੇ, ਇਹ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਨੇ, ਪੂਰੀ ਦੁਨੀਆ ਦੇ ਵਿਦਿਆਰਥੀਆਂ ਲਈ ਨੇ। ਪੰਜਾਬੀ ਹੁਣ ਕਿਵੇਂ ਵੀਜ਼ੇ ਹਾਸਲ ਕਰ ਸਕਣਗੇ ਔਰ ਕਿਹੜੀਆਂ ਗੱਲਾਂ ਦਾ ਖਿਆਲ ਰੱਖਿਆ ਜਾਵੇ, ਇਹਦੇ ਉੱਪਰ ਹੀ ਸਾਡੇ ਨਾਲ ਅਪਡੇਟ ਸਾਂਝਾ ਕਰਨਗੇ ਜਗਪ੍ਰੀਤ ਸਿੰਘ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਕਿ ਚੰਗੀ ਤਰ੍ਹਾਂ ਨਾਲ ਤੁਸੀਂ ਐਕਸਪਲੇਨ ਕਰੋ।
ਅੱਜ ਗੱਲ ਕਰੂੰਗਾ ਜੀ ਨਵੀਂ ਅਪਡੇਟ ਨੂੰ ਲੈ ਕੇ, ਨਵੇਂ ਚੇਂਜ ਨੂੰ ਲੈ ਕੇ, ਜਿਹਦੇ ਵਿੱਚ ਡਿਫਾਈਨਡ ਨੰਬਰ IRCC ਵੱਲੋਂ ਦੇ ਦਿੱਤਾ ਗਿਆ Study Permit ਐਪਲੀਕੇਸ਼ਨਸ ਨੂੰ ਲੈ ਕੇ ਕਿ 2025 ਦੇ ਵਿੱਚ ਤਕਰੀਬਨ 5,05,162 ਐਪਲੀਕੇਸ਼ਨਸ ਨੂੰ ਪ੍ਰੋਸੈਸ ਕੀਤਾ ਜਾਊਗਾ। ਇਸ ਤੋਂ ਉੱਪਰ ਜਿਹੜੀਆਂ ਵੀ ਐਪਲੀਕੇਸ਼ਨਸ ਰਿਸੀਵ ਹੋਣਗੀਆਂ, ਵਨਸ ਇਹ ਨੰਬਰ ਰੀਚ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿੰਨੀਆਂ ਐਪਲੀਕੇਸ਼ਨਸ IRCC ਨੂੰ ਰਿਸੀਵ ਹੋਣਗੀਆਂ, ਉਹ ਵਾਪਸ ਕਰ ਦਿੱਤੀਆਂ ਜਾਣਗੀਆਂ। ਮਤਲਬ ਕਿ ਉਹ ਐਪਲੀਕੇਸ਼ਨਸ ਨੂੰ 2025 ਦੇ ਇਨਟੇਕਸ ਦੇ ਲਈ ਪ੍ਰੋਸੀਡ ਨਹੀਂ ਕੀਤਾ ਜਾਊਗਾ ਔਰ ਇਹ ਨੰਬਰ ਵਰਲਡ ਵਾਈਡ ਹੈ, not only for one single country. ਇਸ ਤੋਂ ਬਾਅਦ IRCC already ਤਕਰੀਬਨ 4,37,000 ਦਾ ਇੱਕ Study Permit ਕੈਪ ਵੀ ਦੇ ਚੁੱਕੀ ਹੈ। ਹੁਣ ਇਸ ਚੀਜ਼ ਨੂੰ ਸਮਝਣਾ ਪਊਗਾ ਕਿ ਨੰਬਰ ਆਫ ਐਪਲੀਕੇਸ਼ਨ the cap ਵੀ ਹੈ ਔਰ ਜਿੰਨੇ Study Permit ਉਹਨਾਂ ਨੇ ਗ੍ਰਾਂਟ ਕਰਨੇ, ਉਹ ਵੀ ਹੈ। ਹੁਣ ਫਰਦਰ ਉਹਨਾਂ ਨੇ ਡਾਈਵਰਸਿਫਿਕੇਸ਼ਨ ਕੀਤੀ ਹੈ ਕਿ ਤਕਰੀਬਨ ਇਹਦੇ ਵਿੱਚੋਂ ਜਿਹੜੇ ਕੁਝ ਅਮਾਉਂਟ ਰਹੂਗਾ, ਉਹ University ਗ੍ਰੈਜੂਏਟਸ ਦੇ ਲਈ ਫੋਕਸਡ ਰਹੇਗਾ। ਉਸ ਤੋਂ ਬਾਅਦ ਜੇਕਰ ਮੈਂ ਗ੍ਰੇਡ ਕਿੰਡਰਗਾਰਟਨ ਤੋਂ ਸ਼ੁਰੂ ਕਰੀਏ ਔਰ ਗ੍ਰੇਡ 12 ਤੱਕ ਚਲੀਏ, ਉਹਦਾ ਵੀ ਇੱਕ ਨੰਬਰ ਡਿਫਾਈਨ ਕੀਤਾ ਗਿਆ, ਜਿਹੜੇ ਸਟੂਡੈਂਟ ਸਕੂਲਿੰਗ ਵੀਜ਼ਾ ਤੇ ਜਾਂਦੇ ਨੇ। PhD ਵਾਲੇ ਜਾਂ ਰਿਸਰਚ Work ਵਾਲਿਆਂ ਲਈ ਇੱਕ ਸੈਪਰੇਟ ਨੰਬਰ ਦਿੱਤਾ ਗਿਆ। ਸੋ ਇਹ ਸਾਰੇ ਨੰਬਰਸ ਨੂੰ ਅਗਰ ਕੱਢ ਦਿੱਤਾ ਜਾਵੇ ਤਾਂ ਤਕਰੀਬਨ ਤਕਰੀਬਨ 3,10,000 ਦੇ ਆਸ-ਪਾਸ ਇੱਕ ਨੰਬਰ ਬਚਦਾ ਹੈ, ਜਿਹਦੇ ਵਿੱਚ ਹੁਣ ਡਿਪਲੋਮਾ ਸਟੂਡੈਂਟਸ ਜਿਹੜੇ ਹੈ ਉਹ ਐਂਟਰ ਕਰਨਗੇ। ਗ੍ਰੈਜੂਏਟ ਸਟੂਡੈਂਟਸ ਲਈ ਸਪੈਸੀਫਿਕ ਇੱਕ ਨੰਬਰ ਸਾਈਡ ਤੇ ਕੀਤਾ ਗਿਆ। ਸੋ ਹੁਣ ਜੇਕਰ ਸਟੂਡੈਂਟਸ ਡਿਪਲੋਮਾ 'ਚ ਜਾਣਾ ਚਾਹੁੰਦੇ ਨੇ ਤਾਂ ਆਲਰੇਡੀ ਇੱਕ ਲਿਸਟ ਪ੍ਰੋਵਾਈਡਡ ਹੈ। ਸੋ ਸਭ ਤੋਂ ਪਹਿਲਾਂ ਤਾਂ ਹੁਣ ਆਪਣੇ ਪ੍ਰੋਫਾਈਲ ਨੂੰ ਤੁਹਾਨੂੰ ਸਮਝਣਾ ਪਊਗਾ ਕਿ ਆਪਾਂ ਇਨਟੇਕਸ ਦੀ ਵੇਟ ਨਹੀਂ ਕਰ ਸਕਦੇ ਜੀ, ਹੁਣ ਆਪਣਾ ਇਨਟੇਕ ਦੂਰ ਵਾਲਾ ਕਰ ਲਈਏ, ਲਾਗੇ ਵਾਲਾ ਕਰ ਲਈਏ। ਉਹ ਇਸ ਕਰਕੇ ਨਹੀਂ ਕਰਨੀ ਕਿਉਂਕਿ ਆਲਰੇਡੀ ਨੰਬਰ ਜਿਹੜਾ ਉਹ ਡਿਫਾਈਨ ਹੋ ਗਿਆ। ਹੁਣ ਗੱਲ ਆਊਗੀ, ਜਿੰਨੀ ਜਲਦੀ ਤੁਸੀਂ ਅਪਲਾਈ ਕਰ ਲੋਗੇ, ਉਨੀ ਜਲਦੀ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਔਰ ਅਗਰ ਉਹਦੀ ਕੁਆਲਿਟੀ ਦੀ ਗੱਲ ਕਰੋਗੇ ਤਾਂ ਜਿੰਨਾ ਵਧੀਆ ਤੁਹਾਡਾ ਪ੍ਰੋਫਾਈਲ ਅਕੈਡਮਿਕਲੀ, ਇੰਗਲਿਸ਼ ਪ੍ਰੋਫੀਸ਼ੀਐਂਸੀ ਦੇ ਗਰਾਊਂਡਸ, ਪ੍ਰੋਗਰਾਮ ਦੀਆਂ ਰੈਲੇਵੈਂਸੀਜ਼, ਪ੍ਰੋਗਰੈਸ਼ਨਸ, ਅਪਗ੍ਰੇਡੇਸ਼ਨਸ ਦੇ ਵਿੱਚ ਚੱਲੇਗਾ, SOP ਨੂੰ ਕਿੰਨੇ ਵੈਲ ਡਰਾਫਟਡ ਮੈਨਰ ਦੇ ਵਿੱਚ ਤੁਸੀਂ ਲਾਉਂਦੇ ਹੋ, ਆਪਣੇ ਆਈਡੀਆਜ਼ ਨੂੰ, ਆਪਣੇ ਪਰਸਪੈਕਟਿਵਸ ਨੂੰ, ਫਿਊਚਰ ਗੋਲਸ ਨੂੰ ਕਿੱਦਾਂ ਡਿਸਕ੍ਰਾਈਬ ਕਰਦੇ ਹੋ, ਇਹ ਚੀਜ਼ਾਂ ਡਿਫਾਈਨ ਕਰਨਗੀਆਂ ਕੁਆਲਿਟੀ ਚੈੱਕ ਨੂੰ ਔਰ ਤੁਹਾਨੂੰ Study Permit ਗ੍ਰਾਂਟ ਕੀਤਾ ਜਾਊਗਾ ਇੱਕ ਸਪੈਸੀਫਿਕ ਕੈਪਿੰਗ ਦੇ ਅੰਡਰ। ਸੋ ਜਿਹੜੇ ਵੀ ਸਟੂਡੈਂਟ ਹੁਣ ਸੋਚ ਵਿਚਾਰ ਕਰ ਰਹੇ ਨੇ ਜੀ, now it's the time ਕਿ ਅਗਰ ਤੁਸੀਂ Canada ਜਾਣਾ ਹੈ, ਵਧੀਆ ਪ੍ਰੋਗਰਾਮ ਦੇ ਨਾਲ ਨਾਲ ਤੁਹਾਨੂੰ ਆਪਣੀ ਐਪਲੀਕੇਸ਼ਨ ਨੂੰ ਜਲਦੀ ਫਾਸਟ ਮੂਵ ਔਨ ਕਰਕੇ ਜਿੰਨੀ ਜਲਦੀ ਫਾਈਲ ਲਾ ਲਓਗੇ, ਉਨੀ ਜਲਦੀ ਤੁਸੀਂ ਰਿਜ਼ਲਟ ਲੈਣ ਦੇ ਹੱਕਦਾਰ ਹੋ। ਜੇ ਪ੍ਰੋਫਾਈਲ ਵਧੀਆ ਹੈ, ਵਧੀਆ ਪ੍ਰੋਗਰਾਮ ਆਪਟ ਕੀਤਾ, University ਜਾ ਰਹੇ ਹੋ, ਕਾਲਜ ਜਾ ਰਹੇ ਹੋ, ਤਾਂ ਡੈਫੀਨੇਟਲੀ ਉਹਦੇ ਤੇ ਵੀਜ਼ਾ ਮਿਲਣ ਦੇ ਚਾਂਸਸ ਵੀ ਤੁਹਾਨੂੰ ਕਾਫੀ ਹੱਦ ਤੱਕ ਰਹਿਣਗੇ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਐਕਸਪਰਟ ਨੇ ਅੱਜ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇੱਕ ਨੰਬਰ ਹੈ, ਇਸ ਨੰਬਰ ਤੇ ਟੈਲੀਫੋਨ ਕਾਲ ਕਰਕੇ ਤੁਸੀਂ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਆਨਲਾਈਨ ਐਕਸਪਰਟ ਨਾਲ ਗੱਲ ਕਰ ਸਕਦੇ ਹੋ। ਪੂਰੀ ਕਲੈਰਿਟੀ ਹੋਣ ਤੋਂ ਬਾਅਦ ਤੁਸੀਂ ਆਪਣੇ ਫੈਸਲੇ ਲਓ। ਬਹੁਤ ਬਹੁਤ ਧੰਨਵਾਦ।